ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਹੋਪ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਬਲਜਿੰਦਰ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਆਪਣੇ YouTube channel ਤੇ, ਜਿਹਦਾ ਨਾਮ ਹੈਗਾ sahib Khushi vlog। ਤੇ ਅੱਜ ਦੀ ਵੀਡੀਓ ਬਹੁਤ ਇੰਟਰਸਟਿੰਗ ਵੀਡੀਓ ਹੈ ਉਹਨਾਂ ਲਈ ਖਾਸ ਕਰਕੇ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ ਸੀ ਕਿਹੜੀ bleach ਕਰੀਏ, ਕਿਹੜੀ ਨਾ ਕਰੀਏ। ਤੇ ਮੈਂ ਕਿਹੜੀ bleach ਕਰਨੀ ਹੈ, ਉਹੀ ਤੁਹਾਡੇ ਨਾਲ ਅੱਜ ਆਪਾਂ ਸ਼ੇਅਰ ਕਰਦੇ ਹਾਂ। ਉਹ bleach ਨੈਚੁਰਲ bleach ਹੈ, ਉਹਨੂੰ ਕਰਕੇ ਤੁਹਾਡੇ ਜਿਹੜੇ ਹੇਅਰ ਹੁੰਦੇ ਨੇ ਨਾ, ਜਿਹੜੇ ਛੋਟੇ ਛੋਟੇ ਬਲੈਕ ਹੇਅਰ ਰਹਿ ਜਾਂਦੇ ਨੇ, ਕਿਉਂਕਿ ਆਪਾਂ ਜਿੰਨਾ ਮਰਜ਼ੀ ਉਹਨਾਂ ਨੂੰ ਰਿਮੂਵ ਕਰ ਲਈਏ, ਜਿੰਨਾ ਮਰਜ਼ੀ ਸਾਫ਼ ਕਰ ਲਈਏ, ਫਿਰ ਦੁਬਾਰਾ ਆ ਜਾਂਦੇ ਨੇ। ਤੇ ਉਹਨਾਂ ਨੂੰ ਆਪਣੇ ਕਲਰ ਦੇ ਨਾਲ ਹੀ ਕਿੱਦਾਂ ਆਪਣੇ ਕਲਰ ਵਰਗਾ ਹੀ ਉਹਨਾਂ ਦਾ ਕਲਰ ਕਰ ਸਕਦੇ ਹਾਂ, ਕਿਹੜੀ bleach ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਜਿਹੜੀ ਫੁੱਲ ਦੇਖੋ ਤੇ ਉਹ bleach ਦੇਖੋ ਮੈਂ ਕਿੱਦਾਂ ਬਣਾਉਣੀ ਹੈ ਤੇ ਕਿੱਦਾਂ ਉਹ ਜਿਹੜੀ ਇਸਤੇਮਾਲ ਕਰਨੀ ਹੈ ਤੇ ਕਿੰਨੇ ਦਿਨ ਇਸਤੇਮਾਲ ਕਰਨੇ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਬਾਕੀ ਵੀਡੀਓ ਤੁਸੀਂ ਪੂਰੀ ਦੇਖਣਾ ਤੇ ਸੋਹਣਾ ਜਿਹਾ ਕਮੈਂਟ ਕਰਕੇ ਲਾਈਕ ਕਰਨਾ ਤੇ ਸ਼ੇਅਰ ਵੀ ਜ਼ਰੂਰ ਕਰ ਦੇਣਾ। ਤੇ ਚਲੋ ਜੀ, ਫਿਰ ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ bleach ਦਾ ਬਣਾਉਣਾ ਤੇ bleach ਲਗਾਉਣੀ, ਕਿੱਦਾਂ ਬਣਾਉਣੀ ਹੈ ਤੇ ਕਿੱਦਾਂ ਲਗਾਉਣੀ ਹੈ। ਚਲੋ ਜੀ।
ਤਾਂ ਹਾਂਜੀ, ਲਓ ਜੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ, ਬਣਾਉਣੀ ਤੁਹਾਨੂੰ ਸਿਖਾਉਂਦੇ ਹਾਂ ਨੈਚੁਰਲ bleach। ਤੇ ਨੈਚੁਰਲ bleach ਬਣਾਉਣ ਦੇ ਲਈ ਆਪਾਂ ਲਿਆ ਜੀ ਇੱਕ ਕੱਚਾ ਆਲੂ, ਵਾਈਟ ਆਲੂ ਲੈਣਾ, ਲਾਲ ਆਲੂ ਨਹੀਂ ਲੈਣਾ। ਮਾਰਕੀਟ ਵਿੱਚ ਤੁਹਾਨੂੰ ਪਤਾ ਹੀ ਕਿ ਦੋ ਤਿੰਨ ਤਰ੍ਹਾਂ ਦੇ ਆਲੂ ਹੁੰਦੇ ਨੇ, ਪਰ ਜਿਹੜਾ ਆਮ ਆਲੂ ਹੁੰਦਾ ਜਿਹੜਾ ਆਪਾਂ ਇਸਤੇਮਾਲ ਕਰਦੇ ਹਾਂ ਸਬਜ਼ੀਆਂ 'ਚ, ਉਹ ਆਲੂ ਲੈਣਾ। ਤੇ ਆਲੂ ਨੂੰ ਚੰਗੀ ਤਰ੍ਹਾਂ ਧੋ ਕੇ ਤੇ ਉਹਦਾ ਛਿਲਕਾ ਉਤਾਰ ਕੇ ਤੇ ਆਪਾਂ ਇੱਦਾਂ ਇਹਨੂੰ ਗ੍ਰੇਟ ਕਰ ਲੈਣਾ, ਕੱਦੂਕਸ ਕਰ ਲੈਣਾ। ਹਾਂਜੀ, ਤੇ ਆਲੂ ਦੇ ਵਿੱਚ ਸਟਾਰਚ ਹੁੰਦਾ ਹੈ, ਨੈਚੁਰਲ bleach ਹੁੰਦੀ ਹੈ। ਇਹ ਨੈਚੁਰਲ bleach ਕਰ ਦਿੰਦਾ ਸਕਿਨ ਨੂੰ, ਕੋਈ ਵੀ ਕਿਸੇ ਪ੍ਰਕਾਰ ਦੀ ਹਾਨੀ ਨਹੀਂ ਪਹੁੰਚਾਉਂਦਾ ਹੈਗਾ। ਜਿਹੜੀਆਂ ਆਪਾਂ ਕੈਮੀਕਲ ਵਾਲੀਆਂ ਬਲੀਚਾਂ ਲੈਂਦੇ ਹਾਂ ਨਾ, ਉਹਦੇ ਨਾਲ ਹਲੇ ਆਪਣੀ ਸਕਿਨ ਰੈੱਡ ਹੋ ਜਾਂਦੀ ਹੈ, ਜਲਨ ਲੱਗ ਜਾਂਦੀ ਹੈ, ਕਈ ਤਰ੍ਹਾਂ ਦੇ ਮਤਲਬ ਕਿ ਆਪਾਂ ਦੇ ਚਿਹਰੇ 'ਤੇ ਉਹ ਦੇਖਣ ਨੂੰ ਮਿਲਦੇ ਨੇ ਸਿੰਪਟਮ ਜੇ। ਪਰ ਜਿਹੜੀ ਇਹ ਵਾਲੀ ਨੈਚੁਰਲ bleach ਆਲੂ ਨਾਲ ਬਣਾਈ ਜਾਂਦੀ ਹੈ ਨਾ ਘਰੇ, ਜਿਹੜੀ ਆਪਾਂ ਇਸਤੇਮਾਲ ਕਰਦੇ ਹਾਂ, ਇਹ ਬਹੁਤ ਵਧੀਆ ਸਕਿਨ ਲਈ। ਤੇ ਇਹਦੇ ਲਈ ਆਪਾਂ ਹੁਣ ਦੇਖੋ ਕੱਦੂਕਸ ਕਰਕੇ ਤੇ ਇਹਨੂੰ ਮੈਂ ਛੰਨੀ ਵਿੱਚ, ਪੌਣੀ ਵਿੱਚ, ਜਾਣੀ ਕਿ ਇਹਦਾ ਜਿਹੜਾ ਆਪਾਂ ਜੂਸ ਜਿਹਾ ਨਾ ਰਸ ਇਹ ਕੱਢ ਲੈਣਾ। ਤਿੰਨ ਚਾਰ ਚਮਚੇ ਹੀ ਬਹੁਤ ਹੋ ਜਾਂਦਾ ਏ। ਤੇ ਇਹਦੇ ਵਿੱਚ ਆਪਾਂ ਇੱਕ ਚੁਟਕੀ ਕੀ ਹਲਦੀ ਲੈਣੀ ਹੈ, ਜਿਹੜੀ ਆਪਾਂ ਘਰੇ ਇਸਤੇਮਾਲ ਕਰਦੇ ਹਾਂ ਸਬਜ਼ੀਆਂ ਵਿੱਚ, ਸਿਰਫ ਚੁਟਕੀ ਕੀ, ਕਿਉਂਕਿ ਇਹਦਾ ਕਲਰ ਜਿਹੜਾ ਜ਼ਿਆਦਾ ਹੋ ਜਾਂਦਾ ਜਦੋਂ ਆਪਾਂ ਸਕਿਨ 'ਤੇ ਲਾਉਂਦੇ ਹਾਂ। ਤੇ ਇੱਕ ਤਾਂ ਅੰਬਾ ਹਲਦੀ ਹੁੰਦੀ, ਅਗਰ ਉਹ ਹੈਗੀ ਤਾਂ ਸਭ ਤੋਂ ਬੈਟਰ ਹੈ, ਨਹੀਂ ਤਾਂ ਜੇ ਉਹ ਨਹੀਂ ਹੈਗੀ ਤਾਂ ਆਪਾਂ ਜਿਹੜੀ ਘਰ ਵਿੱਚ ਹਲਦੀ ਹੁੰਦੀ ਹੈ ਨਾ, ਉਹ ਲੈ ਲੈਂਦੇ ਹਾਂ। ਇੱਕ ਪਿੰਚ ਹਲਦੀ ਦਾ ਲੈ ਕੇ ਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤੇ ਵਿੱਚ ਪਾ ਦੇਣਾ ਆਪਾਂ ਇਹਦੇ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਨਹੀਂ ਹੈਗਾ, ਤੁਸੀਂ ਵੇਸਣ ਦਾ ਵੀ ਇਸਤੇਮਾਲ ਕਰ ਸਕਦੇ ਹੋ। ਤੇ ਉਹਦੇ ਵੇਸਣ ਪਾ ਕੇ ਦੋਨਾਂ ਚੀਜ਼ਾਂ 'ਚੋਂ ਕੋਈ ਵੀ ਚੀਜ਼ ਲੈ ਲਓ। ਮੈਂ ਇੱਥੇ ਚੌਲਾਂ ਦਾ ਆਟਾ ਲਿਆ ਤੇ ਇੱਕ ਜਾਣੀ ਕਿ ਬੂੰਦ ਆਪਾਂ ਨਿੰਬੂ ਦੀ ਪਾਣੀ, ਜ਼ਿਆਦਾ ਨਹੀਂ ਪਾਉਣਾ, ਸਿਰਫ ਇੱਕ ਬੂੰਦ। ਅਗਰ ਜਿਨ੍ਹਾਂ ਨੂੰ ਨਹੀਂ ਸੂਟ ਕਰਦਾ ਤੇ ਉਹ ਜਿਹੜਾ ਨਿੰਬੂ ਹੈ ਨਾ, ਉਹ ਨਹੀਂ ਵੀ ਸਕਿਪ ਵੀ ਕਰ ਸਕਦੇ, ਨਹੀਂ ਵੀ ਪਾ ਸਕਦੇ, ਠੀਕ ਹੈ, ਜਿਨ੍ਹਾਂ ਨੂੰ ਨਹੀਂ ਸੂਟ ਕਰਦਾ। ਤੇ ਜਿਨ ਵਿੱਚ ਪਾਇਆ ਮੈਂ ਦੁੱਧ। ਅਗਰ ਦੁੱਧ ਵੀ ਕਈਆਂ ਨੂੰ ਨਹੀਂ ਸੂਟ ਕਰਦਾ ਹੁੰਦਾ ਤੇ ਆਪਾਂ ਉਹਦੀ ਥਾਂ 'ਤੇ ਲੈ ਸਕਦੇ ਹਾਂ ਗੁਲਾਬ ਜਲ।
ਤੇ ਇਹ ਚੀਜ਼ਾਂ ਜਿਹੜੀਆਂ ਚਾਰੇ ਆਪਾਂ ਮਿਕਸ ਕਰਕੇ ਤੇ ਇਹਦਾ ਵੇਖੋ ਪੇਸਟ ਜਿਹਾ ਬਣਾ ਲਿਆ। ਜ਼ਿਆਦਾ ਪਤਲਾ ਵੀ ਨਹੀਂ ਬਣਾਉਣਾ, ਜ਼ਿਆਦਾ ਥਿੰਕ ਵੀ ਨਹੀਂ ਬਣਾਉਣਾ ਹੈਗਾ। ਤੇ ਇਹ ਬਣਾ ਕੇ ਤੇ ਤੁਸੀਂ ਇੱਦਾਂ ਜਿਹੜਾ ਆਪਣਾ ਚਿਹਰਾ ਬਿਲਕੁਲ ਵੋਸ਼ ਕਰਕੇ, ਕੁਛ ਨਹੀਂ ਲੱਗਾ ਹੋਣਾ ਤੁਹਾਡੇ ਚਿਹਰੇ 'ਤੇ ਚਾਹੀਦਾ, ਕੋਈ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ। ਇਹਨੂੰ ਚੰਗੀ ਤਰ੍ਹਾਂ ਵੋਸ਼ ਕਰ ਲੈਣਾ ਜਿਹੜਾ ਵੀ ਆਪਾਂ ਫੇਸ ਪੈਕ ਇਸਤੇਮਾਲ ਕਰਦੇ ਹਾਂ। ਫੇਸ ਪੈਕ ਵੀ ਮੈਂ ਤੁਹਾਨੂੰ ਨੈਚੁਰਲ ਹੀ ਦੱਸਿਆ ਹੋਇਆ, ਦੁੱਧ ਵਿੱਚ ਨਿੰਬੂ ਪਾ ਕੇ ਉਹਨੂੰ ਫਟਾ ਲੈਣਾ ਹੈ ਤੇ ਉਹੀ ਸਵੇਰੇ ਸਵੇਰੇ ਤੁਸੀਂ ਉਹਦੇ ਨਾਲ ਮੂੰਹ ਜਿਹੜਾ ਆਪਣਾ ਧੋਇਆ ਕਰੋ, ਜਾਣੀ ਕਿ ਫੇਸ ਵੋਸ਼ ਕਰਿਆ ਕਰੋ ਕੋਟਨ ਨਾਲ ਡਿਪ ਕਰਕੇ। ਜਿਹੜਾ ਫਟਿਆ ਦੁੱਧ ਹੁੰਦਾ ਨਾ ਨਿੰਬੂ ਪਾ ਕੇ, ਉਹ ਇੱਕ ਨੈਚੁਰਲ ਫੇਸ ਵੋਸ਼ ਬਣ ਜਾਂਦਾ। ਉਹਦੇ ਨਾਲ ਚਮਕ ਵੀ ਆਉਂਦੀ ਹੈ ਚਿਹਰੇ 'ਤੇ ਔਰ ਕਿਸੇ ਵੀ ਪ੍ਰਕਾਰ ਦੀ ਹਾਨੀ ਵੀ ਨਹੀਂ ਹੁੰਦੀ ਹੈਗੀ, ਕਿਉਂਕਿ ਆਪਾਂ ਜ਼ਿਆਦਾਤਰ ਨਾ ਕੈਮੀਕਲ ਵਾਲੀਆਂ ਚੀਜ਼ਾਂ ਇਸਤੇਮਾਲ ਕਰਨ ਲੱਗ ਗਏ ਹਾਂ, ਜਿਨ੍ਹਾਂ ਕਰਕੇ ਆਪਣੀ ਸਕਿਨ ਖਰਾਬ ਹੋਣੀ ਸ਼ੁਰੂ ਹੋ ਗਈ ਹੈ। ਜਿਹੜੀ ਨੈਚੁਰਲ ਗਲੋ ਹੁੰਦਾ ਹੈ ਉਹ ਹੌਲੀ ਹੌਲੀ ਖਤਮ ਹੋਈ ਜਾਂਦਾ ਹੈ, ਕਿਉਂਕਿ ਆਪਾਂ ਜ਼ਿਆਦਾ ਨੈਚੁਰਲ ਚੀਜ਼ਾਂ ਨਹੀਂ ਇਸਤੇਮਾਲ ਕਰਦੇ, ਜ਼ਿਆਦਾਤਰ ਆਪਾਂ ਕੈਮੀਕਲ ਵਾਲੀਆਂ ਚੀਜ਼ਾਂ ਇਸਤੇਮਾਲ ਕਰਨ ਲੱਗ ਗਏ ਹਾਂ। ਅਤੇ ਬਸ ਜਿਹੜੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਜਦੋਂ ਤੁਸੀਂ ਉਹ ਅਪਣਾਉਣਾ ਸ਼ੁਰੂ ਕਰ ਦੋਗੇ ਨਾ, ਤਾਂ ਫਿਰ ਦੇਖਿਓ ਤੁਹਾਡੀ ਦੁਬਾਰਾ ਤੋਂ ਸਕਿਨ ਜਿਹੜੀ ਹੈ ਨਾ ਇੱਕਦਮ ਚੇਂਜ ਹੋਣੀ ਸ਼ੁਰੂ ਹੋ ਜਾਏਗੀ। ਅਤੇ ਵੱਧ ਤੋਂ ਵੱਧ ਪਾਣੀ ਪੀਆ ਕਰੋ, ਜਿੰਨਾ ਵੀ ਹੋ ਸਕੇ ਪਾਣੀ ਪੀਓ ਅਤੇ ਇੱਕ ਤਲੀਆਂ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹ ਘੱਟ ਖਾਇਆ ਕਰੋ ਅਤੇ ਵੱਧ ਤੋਂ ਵੱਧ ਫਰੂਟ ਖਾਇਆ ਕਰੋ। ਸਵੇਰੇ ਉੱਠ ਕੇ ਜਦੋਂ ਤੁਸੀਂ ਉੱਠਦੇ ਹੋ ਨਾ, ਉਦੋਂ ਦੋ ਗਲਾਸ ਗੁਨਗੁਨਾ ਪਾਣੀ ਪੀਣਾ ਸ਼ੁਰੂ ਕਰ ਦਿਓ, ਫਿਰ ਦੇਖਿਓ ਤੁਹਾਡੀ ਜਿਹੜੀ ਸਕਿਨ ਹੈ ਅੰਦਰੂਨੀ ਨੈਚੁਰਲ ਜਿਹੜੀ ਹੈ ਨਾ ਸਕਿਨ 'ਤੇ ਚਮਕ ਆ ਜਾਏਗੀ। ਅਤੇ ਆਹ ਦੇਖੋ ਫੇਸ ਵੋਸ਼, ਮਤਲਬ ਕਿ ਫੇਸ ਪੈਕ ਜਿਹੜਾ ਅਪਲਾਈ ਕੀਤਾ ਸੀ ਮੈਂ, ਅਤੇ ਉਹ ਸੁੱਕਣ ਤੋਂ ਬਾਅਦ ਪੰਦਰਾਂ ਵੀਹ ਮਿੰਟ ਲਾਇਆ ਸੀਗਾ, ਉਹ ਬਿਲਕੁਲ ਸੁੱਕ ਗਿਆ ਸੀ। ਫਿਰ ਉਹਨੂੰ ਆਪਾਂ ਇਸ ਤਰੀਕੇ ਨਾਲ ਹਲਕੇ ਹਲੇ ਹੱਥਾਂ ਨਾਲ ਰਿਮੂਵ ਕਰ ਦੇਣਾ। ਇਹਦੇ ਨਾਲ ਦੋ ਫਾਇਦੇ ਹੁੰਦੇ ਨੇ। ਇਹਦੇ ਨਾਲ ਜਿਹੜੇ ਆਪਣੇ ਹੇਅਰ ਹੁੰਦੇ ਨੇ ਨਾ, ਜਦੋਂ ਆਪਾਂ ਇੱਦਾਂ ਮਸਾਜ ਕਰਦੇ ਹਾਂ ਨਾ, ਜਦੋਂ ਇਹ ਸੁੱਕ ਜਾਂਦਾ ਪੈਕ, ਜਦੋਂ ਇੱਦਾਂ ਆਪਾਂ ਕਰਦੇ ਹਾਂ ਰਿਮੂਵ, ਅਤੇ ਹੇਅਰ ਵੀ ਰਿਮੂਵ ਹੋ ਜਾਂਦੇ ਆ ਅਤੇ ਜਿਹੜੀ ਨੈਚੁਰਲ ਬਲੀਚ ਹੁੰਦੀ ਨੇ ਚਿਹਰੇ 'ਤੇ ਉਹ ਵੀ ਆ ਜਾਂਦੀ ਹੈ। ਅਤੇ ਜਿਹੜੇ ਮਾੜੇ ਮੋਟੇ ਹੇਅਰ ਰਹਿ ਜਾਂਦੇ ਨੇ, ਕਈ ਵਾਰ ਹੁੰਦਾ ਕਿ ਉਹ ਆਪਣੀ ਸਕਿੰਨ ਨਾਲ ਮੈਚ ਨਹੀਂ ਕਰਦੇ, ਉਹ ਹੇਅਰ ਕਾਲੇ ਕਾਲੇ ਲੱਗਦੇ ਆ, ਸਕਿੰਨ ਆਪਣੀ ਸਾਫ਼ ਹੁੰਦੀ ਹੈ। ਅਤੇ ਇਹ ਜਿਹੜੀ ਆਲੂ ਦੀ ਬਲੀਚ ਹੈ ਨਾ, ਉਹ ਜਿਹੜੇ ਕਲਰ ਹੈ ਨਾ ਉਹਦਾ ਕਲਰ ਚੇਂਜ ਕਰ ਦਿੰਦੀ, ਉਹ ਆਪਣੀ ਸਕਿੰਨ ਦੇ ਨਾਲ ਦਾ ਕਲਰ ਹੋਣਾ ਸ਼ੁਰੂ ਹੋ ਜਾਂਦਾ ਹੈ। ਅਤੇ ਇਹ ਤੁਸੀਂ ਪੰਦਰਾਂ ਦਿਨਾਂ ਬਾਅਦ ਇੱਕ ਵਾਰੀ ਜ਼ਰੂਰ ਕਰਿਆ ਕਰੋ, ਯਾਨੀ ਕਿ ਮਹੀਨੇ 'ਚ ਸਿਰਫ ਦੋ ਵਾਰੀ ਬਲੀਚ ਕਰਿਆ ਕਰੋ। ਫਿਰ ਦੇਖਿਓ ਤੁਸੀਂ ਤੁਹਾਡਾ ਕਿੰਨਾ ਫਰਕ ਪਏਗਾ, ਕਿੰਨੀ ਤੁਸੀਂ ਸਕਿੰਨ ਜਿਹੜੀ ਤੁਹਾਡੀ ਬਰਾਈਟ ਹੋ ਜਾਏਗੀ ਅਤੇ ਕਿੰਨਾ ਤੁਹਾਨੂੰ ਇੱਦਾਂ ਵਾਕਈ ਤੁਸੀਂ ਕਹੋਗੇ, ਹਾਂਜੀ ਦੀਦੀ ਤੁਸੀਂ ਵਾਕਈ ਸਾਨੂੰ ਬਹੁਤ ਵਧੀਆ ਇਹ ਰੈਮੇਡੀ ਦੱਸੀ ਹੈ ਕਿ ਜਿਹੜੇ ਸਾਡੇ ਹੇਅਰ ਨੇ ਉਹ ਵੀ ਰਿਮੂਵ ਹੋ ਗਏ ਨੇ ਔਰ ਜਿਹੜਾ ਸਾਡਾ ਕਲਰ ਉਹ ਵੀ ਫੇਅਰ ਹੋਣਾ ਸ਼ੁਰੂ ਹੋ ਗਏ। ਕਈ ਵਾਰ ਹੁੰਦਾ ਕਿ ਮੇਰੀਆਂ ਭੈਣਾਂ ਇੱਕ ਵਾਰ ਲਾ ਕੇ ਫਿਰ ਕਹਿ ਦਿੰਦੀਆਂ ਨੇ ਵੀ ਸਾਨੂੰ ਮਤਲਬ ਕਿ ਅਸਰ ਨਹੀਂ ਕੀਤਾ ਕਿਸੇ ਵੀ ਚੀਜ਼ ਦਾ। ਦੇਖੋ ਇਹ ਹੁੰਦੀਆਂ ਨੇ ਨੈਚੁਰਲ ਚੀਜ਼ਾਂ, ਜਿਹੜੀਆਂ ਤਾਂ ਹੁੰਦੀਆਂ ਨੇ ਕੈਮੀਕਲ ਵਾਲੀ ਚੀਜ਼ਾਂ ਉਹ ਤਾਂ ਫਟੋਫਟ ਅਸਰ ਕਰ ਦਿੰਦੀਆਂ ਨੇ, ਜਿਹੜੀਆਂ ਨੈਚੁਰਲ ਕੁਦਰਤੀ ਚੀਜ਼ਾਂ ਹੋਮਮੇਡ ਚੀਜ਼ਾਂ ਹੁੰਦੀਆਂ ਨੇ ਨਾ, ਇਹ ਥੋੜ੍ਹਾ ਜਿਹਾ ਟਾਈਮ ਲੈਂਦੀਆਂ ਨੇ। ਅਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਹੌਲੀ ਹੌਲੀ ਜਿਹੜੀ ਤੁਹਾਡੀ ਸਕਿਨ ਹੈ ਨਾ ਸੁਧਰਨੀ ਸ਼ੁਰੂ ਹੋ ਜਾਂਦੀ ਹੈ, ਹੌਲੀ ਹੌਲੀ ਸਕਿਨ ਤੁਹਾਡੀ ਜਿਹੜੀ ਹੈ ਨਾ ਐਨ ਕਲੀਅਰ ਹੋਣੀ ਸ਼ੁਰੂ ਹੋ ਜਾਂਦੀ ਹੈ। ਅਤੇ ਤੁਸੀਂ ਇਹ ਮਹੀਨੇ 'ਚ ਦੋ ਵਾਰ ਵੀ ਲਗਾ ਸਕਦੇ ਹੋ, ਤਿੰਨ ਵਾਰ ਵੀ ਲਗਾ ਸਕਦੇ ਹੋ, ਕੋਈ ਵੀ ਇਹਦਾ ਹਾਨੀਕਾਰਕ ਨਹੀਂ ਹੈਗੀ ਇਹਨੂੰ ਲਗਾਉਣ ਦੇ ਨਾਲ। ਤੁਸੀਂ ਤਿੰਨ ਵਾਰ ਵੀ ਲਗਾ ਕੇ ਅਤੇ ਤੁਸੀਂ ਫਿਰ ਦੇਖਿਓ ਆਪਣਾ, ਫਿਰ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਵਾਕਈ ਦੀਦੀ ਤੁਸੀਂ ਬਹੁਤ ਵਧੀਆ ਰੈਮਡੀ ਦੱਸੀ ਸੀਗੀ ਕਿ ਜਿਹਦੇ ਨਾਲ ਸਾਡਾ ਚਿਹਰਾ ਬਲੀਚ ਵੀ ਹੋ ਗਿਆ ਹੈ। ਔਰ ਬਲੀਚ ਦਾ ਮਤਲਬ ਇਹ ਨਹੀਂ ਕਿ ਸਾਡਾ ਰੰਗ ਗੋਰਾ ਹੋਣਾ, ਰੰਗ ਮਤਲਬ ਕਿ ਉੱਦਾਂ ਹੋ ਜਾਂਦੀ ਸਕਿਨ ਸਾਫ਼। ਬਲੀਚ ਦਾ ਮਤਲਬ ਹੁੰਦਾ ਜਿਹੜੀ ਕੈਮੀਕਲ ਵਾਲੀ ਬਲੀਚ ਹੁੰਦੀ, ਉਹ ਸਿਰਫ ਜਿਹੜੇ ਹੇਅਰ ਹੁੰਦੇ ਨੇ ਉਹਨੂੰ ਬਰਾਊਨ ਜੇ ਸਕਿਨ ਦੇ ਨਾਲ ਦੇ, ਜਾਣੀ ਕਿ ਉਹਦਾ ਕਲਰ ਜਿਹੜਾ ਹੁੰਦਾ ਉਹ ਕਰ ਦਿੰਦੀ ਹੈ ਅਤੇ ਫਿਰ ਆਪਾਂ ਨੂੰ ਇੱਦਾਂ ਲੱਗਦਾ ਕਿ ਸਾਡਾ ਜਿਹੜਾ ਕਲਰ ਵੀ ਉਹ ਗੋਰਾ ਹੋ ਗਿਆ। ਅਤੇ ਬਾਕੀ ਜਿਹੜਾ ਆਲੂ ਹੁੰਦਾ ਉਹ ਵੀ ਇਹੀ ਕੰਮ ਕਰਦਾ, ਉਹ ਵੀ ਤੁਹਾਡੀ ਸਕਿਨ ਨੂੰ ਬਿਲਕੁਲ ਇੱਕੋ ਜਿਹਾ ਹੀ ਕਰ ਦਿੰਦਾ। ਜਿਹੜੇ ਹੇਅਰ ਹੁੰਦੇ ਨੇ ਉਹਦਾ ਵੀ ਕਲਰ ਤੁਹਾਡੇ ਚਿਹਰੇ ਦੇ ਨਾਲ ਮੈਚ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਫਿਰ ਚਿਹਰਾ ਸਾਫ਼ ਲੱਗਣਾ ਸ਼ੁਰੂ ਹੋ ਜਾਂਦਾ ਹੈ। ਅਤੇ ਬਾਕੀ ਜਿਹੜੀ ਉਸ ਤੋਂ ਫੇਸ ਵਾਸ਼ ਕਰਨ ਤੋਂ ਬਾਅਦ ਫਿਰ ਤੁਸੀਂ ਕੀ ਅਪਲਾਈ ਕਰ ਸਕਦੇ? ਇਹ ਜੈਲ ਮੈਂ ਤੁਹਾਨੂੰ ਦੱਸੀ, ਇੱਕ ਹੈਗੀ ਪੌਂਡਸ ਦੀ ਜੈਲ, ਇੱਕ ਹੈਗੀ ਐਲੋਵੀਰਾ। ਇਹਨਾਂ ਦੋਨਾਂ ਵਿੱਚੋਂ ਤੁਸੀਂ ਕੋਈ ਵੀ ਜੈਲ ਜਿਹੜੀ ਹੈ ਆਪਣੇ ਚਿਹਰੇ 'ਤੇ ਅਪਲਾਈ ਕਰ ਸਕਦੇ। ਇਹ ਜੈਲ ਜਦੋਂ ਮੈਂ ਮੇਕਅਪ ਕਰਨੀ ਹੁੰਦੀ ਹੈ ਨਾ, ਜਦੋਂ ਮੰਨ ਲਓ ਕਿਤੇ ਜਾਣਾ ਹੋਵੇ, ਵੈਸੇ ਤਾਂ ਮੈਂ ਮੇਕਅਪ ਬਿਲਕੁਲ ਵੀ ਨਹੀਂ ਕਰਦੀ ਕਿਉਂਕਿ ਮੈਨੂੰ ਨਾ ਨੈਚੁਰਲ ਅਤੇ ਕੁਦਰਤੀ ਸੌਂਦਰੀਆ ਸੋਹਣਾ ਲੱਗਦਾ। ਮੈਂ ਜਿਹੜਾ ਕੈਮੀਕਲ ਵਾਲਾ ਮੇਕਅਪ ਹੈ ਨਾ ਬਹੁਤ ਘੱਟ ਕਰਦੀ ਹਾਂ, ਉਹ ਵੀ ਕੋਈ ਮਾੜਾ ਮੋਟਾ ਫੰਕਸ਼ਨ ਹੋਵੇ, ਵਿਆਹ ਸ਼ਾਦੀ ਹੋਵੇ ਤਾਂ ਕਿਤੇ ਜਾ ਕੇ ਮੈਂ ਕਰਦੀ ਹਾਂ। ਉਹ ਵੀ ਮੈਂ ਤੁਹਾਨੂੰ ਦੱਸਾਂਗੀ ਕਿਹੜੀ ਕਿਹੜੀ ਚੀਜ਼ਾਂ ਮੈਂ ਅਪਲਾਈ ਕਰਦੀ ਹਾਂ, ਕਿਹੜਾ ਮੈਂ ਫਾਊਂਡੇਸ਼ਨ ਲਾਉਂਦੀ ਹਾਂ, ਕਿਹੜੀ ਮੈਂ ਕਰੀਮ ਲਗਾਉਂਦੀ ਹਾਂ। ਇਹ ਤੁਸੀਂ ਕਮੈਂਟ ਕਰਕੇ ਦੱਸਿਓ, ਫਿਰ ਤੁਹਾਨੂੰ ਜ਼ਰੂਰ ਦੱਸੂਗੀ। ਅਤੇ ਇਹ ਜਿਹੜੀ ਜੈਲ ਹੈ ਨਾ, ਉਹ ਮੈਂ ਪਹਿਲਾਂ ਜਦੋਂ ਮੈਂ ਫੇਸ ਵੋਸ਼ ਕਰ ਕਰਦੀ ਹੁੰਦੀ ਹਾਂ, ਉਸ ਤੋਂ ਬਾਅਦ ਇਹ ਵਾਲੀ ਜੈਲ ਜਿਹੜੀ ਮੈਂ ਚਿਹਰੇ 'ਤੇ ਲਗਾ ਲੈਂਦੀ ਹਾਂ। ਬਹੁਤ ਹੀ ਸੋਫਟ ਅਤੇ ਬਹੁਤ ਹੀ ਕਲੀਅਰ ਜਿਹੀ ਹੋ ਜਾਂਦੀ ਹੈ ਸਕਿਨ ਅਤੇ ਬਿਲਕੁਲ ਅਬਜ਼ੋਰਬ ਹੋ ਜਾਂਦੀ ਸਕਿਨ ਦੇ ਵਿੱਚ, ਬਿਲਕੁਲ ਵੀ ਚਿਪਚਿਪਾਪਨ ਨਹੀਂ ਲੱਗਦਾ ਹੈਗਾ। ਬਹੁਤ ਅੱਛੀ, ਬਹੁਤ ਹੀ ਵਧੀਆ ਸਕਿਨ ਹੋ ਜਾਂਦੀ ਹੈ, ਜਾਨ ਜਿਹੀ ਆ ਜਾਂਦੀ ਸਕਿਨ ਵਿੱਚ। ਅਤੇ ਲਓ ਜੀ, ਆਪਾਂ ਤੁਹਾਡੇ ਨਾਲ ਅੱਜ ਇਹ ਸ਼ੇਅਰ ਕੀਤੀ ਹੈ ਨੈਚੁਰਲ ਬਲੀਚ ਆਲੂ ਦੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਅਤੇ ਫਿਰ ਮਿਲਾਂਗੇ ਆਪਾਂ ਇੱਕ ਨਈ ਵੀਡੀਓ ਲੈ ਕੇ ਆਵਾਂਗੇ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਫਿਰ ਮਿਲਦੇ ਹਾਂ ਜੀ, ਬਾਏ।